ਨਾ ਦੇਖਿਆ ਹੋਵੇ।
ਨਾ।
ਬਵੰਜਾ ਹਜ਼ਾਰ ਦੀ ਬੱਚੀ ਦੇ ਦੇ ਬਾਈ, ਫਿਰ ਘੱਟ ਵੱਧ ਨਾ ਕਿਹੋ ਆ ਕੇ। ਐਡਾ ਐਡਾ ਸੋਹਣਾ ਰਸਗੁੱਲੇ ਵਾਲਾ ਪਹਿਲਾਂ ਬੱਚੀ ਕੱਢੂ ਬਾਈ।
ਹਾਂ, ਬਸ ਪੰਦਰਾਂ ਕਿਲੋ।
ਪੰਦਰਾਂ ਕਿਲੋ ਦੇਊਗੀ ਬਾਈ। ਹਾਂ, ਚੌਦਾਂ ਰਹਿ ਸਕਦਾ, ਸਤਾਰਾਂ ਨਹੀਂ ਹੁੰਦਾ।
ਠੀਕ ਹਨਾ, ਪਿਓਰ ਆ, ਸਹੀ ਗੱਲ ਆ।
ਬਹੁਤ ਚੰਗੀ ਬੱਚੀ ਦੀ ਹੈ ਜੀ। ਹਾਂ, ਜ਼ਿਆਦਾ ਸ਼ੌਂਕ ਨਾਲ ਪਾਲੀ ਬੰਦੇ ਨੇ।
ਚਲੋ ਆ ਜਾਂਦੀਆਂ ਹੁੰਦੀਆਂ ਬੰਦਾ ਆ।
ਹਾਂਜੀ ਬਾਈ, ਹਾਂ।
ਤੁਸੀਂ ਬੱਚੀ ਜਮਾ ਜਾਇਜ਼ ਰੇਟ ਵਾਲੀ ਬੱਚੀ ਦੇਖੋਗੇ ਤੇ ਲੇਵਾ ਵੀ ਬਹੁਤ ਸੋਹਣਾ ਤਿਆਰ ਕਰ।
ਘੱਟ ਵੱਧ ਨਹੀਂ ਕਹਿੰਦੇ ਅੱਗੇ ਤਾਂ ਬਵੰਜਾ ਹਜ਼ਾਰ ਦੀ ਬੱਚੀ ਲੈ ਚੜਾ ਕੇ ਲੰਮੀ ਤੋਰ ਦੇਣਾ ਬਾਈ।
ਹਾਂ ਦੇ ਕਰਾਂ ਬੱਬੂ, ਇਹ ਲੈ ਦੇਖੋ ਤੁਸੀਂ ਹੁਣ ਹਨਾ, ਲੇਵੇ ਨੂੰ ਜਿਹੜਾ ਥਾਨ ਲੱਗਿਆ ਉਹ ਵੀ ਕੱਲਾ ਕੱਲਾ ਪਾਸੋਂ ਜਿਹੜੀ ਹੈਗੀ ਆ ਚੰਗੀ ਆ, ਹਜੇ ਖੁੱਲਣਾ ਇਹਨੇ ਜਰਸੀ ਨੇ। ਠੀਕ ਹੈ ਜਮਾ।
ਰੇਟ ਇਹਦਾ ਰਮਨ ਪੈਂਹਠ ਹਜ਼ਾਰ ਰੁਪਏ, ਪਰ ਬਾਹਠ ਹਜ਼ਾਰ ਦੀ ਬੱਚੀ ਦੇ ਦੇਣਾ ਬੱਚੀ ਨੇ।
ਇਹ ਆ ਦੇਖੋ, ਉਹ ਦੇਖ ਕਰ ਲੈਣ ਦੇ ਫਿਰ।
ਵੀ ਖੁੱਲੀ ਰਹੀ ਕਰਕੇ ਚੌੜ ਕਰਦੀ ਆ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਬਾਈ ਬੱਬੂ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਤਖਤਮੱਲ ਦੇ ਵਿੱਚ। ਮਿੱਤਰੋ ਅੱਜ ਨਾ ਆਪਾਂ ਤੁਹਾਨੂੰ ਜਿਹੜੀ ਦਸ ਗਿਆਰਾਂ ਗਾਵਾਂ ਦੀ ਡਿਟੇਲ ਲੈ ਕੇ ਦੇਵਾਂਗੇ, ਪਰ ਅੱਜ ਨਾ ਇੱਕ ਵੱਖਰੀ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲੂਗੀ ਇਸ ਫਾਰਮ ਤੋਂ। ਗਿਰ ਨਸਲ ਦੀ ਗਾਂ, ਬਹੁਤ ਸੋਹਣੀ ਸੁਨੱਖੀ ਗਾਂ ਆ ਗਈ। ਆਪਾਂ ਡਿਟੇਲ ਵੀ ਇਸ ਤੋਂ ਸ਼ੁਰੂ ਕਰਾਂਗੇ, ਬਾਕੀ ਮੈਂ ਕੱਲੀ ਕੱਲੀ ਗਾਂ ਦੇ ਉੱਤੇ ਕੈਮਰਾ ਲਾ ਕੇ ਤੁਹਾਨੂੰ ਦਿਖਾ ਦੇਣਾਗਾ। ਬਾਈ ਕੋਲੇ ਨਾ ਜੇ ਗੱਲ ਕਰਕੇ ਮਿੱਤਰੋ, ਦੋਵੇਂ ਅੰਗ ਵਾਲੀਆਂ ਬਹਿੜਾਂ, ਜਿਵੇਂ ਜਰਸੀ ਕ੍ਰਾਸ ਲਾ ਲਓ ਹਨਾ, ਆਹ ਜਿਹੜੀਆਂ ਬਹਿੜਾਂ ਨਾ ਨਾ ਬਹੁਤ ਜ਼ਿਆਦਾ ਚੰਗੀਆਂ ਬਹਿੜਾਂ ਆ ਗਈਆਂ। ਆਹ ਚਾਰ ਪੰਜ ਗਾਵਾਂ ਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ। ਜਿਵੇਂ ਇੱਕ ਐਂਡ ਦੇ ਉੱਤੇ ਆ ਗਈ ਨਾ, ਆ ਵੀ ਗਾਂ ਜਿਹੜੀ ਹੈਗੀ ਵਜਨ ਵਜੂਦ ਬਹੁਤ ਆ ਗਾਂ ਦੇ ਵਿੱਚ, ਬਹੁਤ ਸੋਹਣੀ ਸੁਨੱਖੀ ਗਾਂ ਆ ਗਈ। ਮੱਝਾਂ ਦੀ ਬਰੋਬਰੀ ਕਰਨ ਵਾਲੀਆਂ ਗਾਵਾਂ ਆ ਗਈਆਂ। ਤੇ ਇੱਕ ਜਿਵੇਂ ਆਹ ਆ ਗਈ, ਮੈਂ ਪਹਿਲਾਂ ਹੀ ਆਖਿਆ ਹਨਾ ਵੀ ਜਰਸੀ, ਤੇ ਬਹੁਤ ਸੋਹਣੀ ਆ ਗਈ ਆਹ ਜਰਸੀ। ਤੇ ਇੱਥੋਂ ਆਪਾਂ ਡਿਟੇਲ ਸ਼ੁਰੂ ਕਰਾਂਗੇ। ਦੋ ਕੁ ਗਾਵਾਂ ਜਿਹੜੀਆਂ ਖੜੀਆਂ ਨਾ ਇਧਰਲੇ ਪਾਸੇ, ਜੇ ਗੱਲ ਕਰੀਏ ਅੰਦਰਲੇ ਪਾਸੇ ਦੋ ਗਾਵਾਂ ਹੋਰ ਖੜੀਆਂ, ਤੇ ਇਧਰੋਂ ਜੇ ਗੱਲ ਕਰੀਏ ਬਾਈ ਵੀ ਆਏ ਹੋਏ ਆ। ਬਾਈ ਕਿਹੜਾ ਪਿੰਡ ਆਪਣਾ? ਠੀਕ ਹੈ। ਲੈ ਵੀ ਇਹ ਬਾਈ ਕਹਿੰਦੇ ਵੀ ਆਪਾਂ ਵੀਡੀਓ ਦੇਖ ਕੇ ਤੁਹਾਡੀ ਇੱਥੇ ਪਹੁੰਚੇ ਸੀਗੇ। ਬਾਕੀ ਆਜੋ ਆਪਾਂ ਬਾਈ ਨਾਲ ਕਰਵਾਉਣੇ ਆ ਗੱਲਬਾਤ ਹਨਾ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ ਬਾਈ ਬੱਬੂ ਤੋਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਜੇ ਗੱਲ ਕਰਕੇ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹਨਾ।
ਹਾਂ, ਤੁਹਾਨੂੰ ਬਾਈ, ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਵੱਡੀ ਵੀ ਆਪਣੇ ਵੱਲੋਂ। ਹਾਂਜੀ ਹਾਂਜੀ ਬਾਈ ਜੀ, ਹਾਂ ਹਾਂਜੀ ਬਾਈ,
ਤੇ ਨਵੇਂ ਸਾਲ ਦੀ ਪਹਿਲੀ ਵੀਡੀਓ ਆ ਗਈ ਕਿ ਨਹੀਂ? ਤੇ ਅੱਛਾ ਬਾਈ ਬੱਬੂ, ਜਿਵੇਂ ਗੱਲ ਕਰ ਲਈਏ ਆਪਾਂ, ਪਹਿਲਾਂ ਤਾਂ ਐਡਰੈਸ ਦੱਸ ਦੇ ਆਪਦਾ।
ਹਾਂਜੀ। ਐਡਰੈਸ ਮੇਰਾ ਪਿੰਡ ਤਖਤਮਾਲਾ ਜੀ, ਤਹਿਸੀਲ ਕਾਲਾਂਵਾਲੀ ਹੈ, ਜ਼ਿਲ੍ਹਾ ਸਰਸਾ ਵੀਰੇ।
ਠੀਕ ਹੈ, ਠੀਕ ਹੈ ਬੱਬੂ, ਅੱਜ ਵੀ ਆਪਣੇ ਕੋਲ ਘੱਟੋ ਘੱਟ ਦਸ ਬਾਰਾਂ ਨਾਗ ਹੈਗੇ।
ਨਾਮ ਮੇਰਾ ਬੱਬੂ ਜੀ। ਹਾਂਜੀ ਬਾਈ, ਹਾਂਜੀ ਵੀਰੇ, ਹਾਂਜੀ ਹਾਂ ਹਾਂਜੀ।
ਠੀਕ ਹੈ, ਕਿਹੜੇ ਪਾਸੋਂ ਸਟਾਰਟ ਕਰੀਏ?
ਜਿਹੜੇ ਬਸ ਮਰਜ਼ੀ ਕਰ ਲੈ ਬਾਈ, ਕੋਈ ਗੱਲ ਨਹੀਂ ਜੀ।
ਗਿਰ ਕੋਲੇ ਚੱਲ ਹਨਾ, ਗਿਰ ਨਸਲ ਦੀ ਗਾਂ ਜਿਹੜੀ ਹੈਗੀ ਹੈ। ਫਿਰ ਇੱਕ ਗੱਲ ਹੋਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਪਹਿਲਾਂ ਗਿਰ ਦੀ, ਬਾਕੀ ਮੈਂ ਪਹਿਲਾਂ ਵੀ ਦਿਖਾ ਕੇ ਹਟਿਆਂਗਾ, ਬਹੁਤ ਜ਼ਿਆਦਾ ਚੰਗੀਆਂ ਬੱਚੀਆਂ ਬਾਈ ਕੋਲੇ ਅੱਜ। ਤੇ ਬੱਬੂ ਜਿਵੇਂ ਆ ਆ ਗਈ ਗਿਰ, ਇਹ ਦੱਸ ਮੈਨੂੰ ਕਿੰਨਵਾਂ ਸੂਆ ਸੂੰਦੀ ਹੈ?
ਇਹ ਰਮਨ ਪਹਿਲਾ ਸੂਆ ਸੂਗੀ ਵਾਲੇ ਖੀਰੀ ਮੰਨ ਮਾੜੇ ਮਾੜੇ ਦੋਂਦ ਚੱਕਦੀ ਹੈ ਬਾਈ, ਠੰਡੀ ਸੀਲ ਵਾਲੀ ਹੈ, ਜਿਵੇਂ ਮਰਜ਼ੀ ਖੇਡੀ ਚੱਲੋ ਜੀ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਤੇ ਬੱਬੂ ਪਹਿਲੇ ਸੂਏ ਜਿਵੇਂ ਗਿਰ ਦੀ ਡਿਮਾਂਡ ਜ਼ਰੂਰ ਰਹਿੰਦੀ ਆ ਹਨਾ, ਇਹਦਾ ਕੋਈ ਐਂ ਪਤਾ ਵੀ ਕੋਈ ਸੀਮਨ ਜਾਂ ਕੋਈ ਹੋਰ?
ਹਾਂਜੀ ਬਾਈ, ਹਾਂਜੀ ਹਾਂ। ਨਹੀਂ ਬਾਈ ਨਾ, ਝੂਠ ਆਪਾਂ ਮਾਰੇ ਨਹੀਂ ਕਦੇ, ਤੈਨੂੰ ਕਦੇ ਕਿਹਾ ਵੀਡੀਓ 'ਚ ਵੀ ਆਹ ਲੱਗੇ ਤੇ ਉਹ ਲੱਗਿਆ ਨਾ।
ਨਾ ਨਾ ਨਾ, ਇਹ ਇਹ ਗੱਲ ਤੇਰੀ ਨੋਟ ਹੈ।
ਹਾਂ ਹਾਂਜੀ ਬਾਈ, ਦੁੱਧ ਪੰਦਰਾਂ ਕਿਲੋ ਦੇਊਗੀ ਬਾਈ।
ਪਹਿਲੇ ਸੂਏ ਕਿੰਨਾ ਦੁੱਧ ਪਾ ਦੂ? ਬਸ ਪੰਦਰਾਂ ਕਿਲੋ।
ਹਾਂ, ਚੌਦਾਂ ਰਹਿ ਸਕਦਾ, ਸਤਾਰਾਂ ਨਹੀਂ ਹੁੰਦਾ।
ਠੀਕ ਹੈ।
ਹਾਂਜੀ ਬਾਈ, ਹਲੇ ਬੱਚੀ ਨੂੰ ਦਿਨ ਪੰਦਰਾਂ ਪਏ ਬਾਈ।
ਲੈ ਵੀ ਮਿੱਤਰੋ, ਅੱਛਾ ਇਹ ਮੈਨੂੰ ਐਂ ਦੱਸ, ਜਿਵੇਂ ਲੱਗਿਆ ਇਹਦੇ ਟੈਗ ਟੂਗ ਕੰਨ ਤੇ ਵੀ ਲੱਗਿਆ ਮੈਨੂੰ ਲੱਗਦਾ ਹੈ ਪਿਓਰ ਹਨਾ, ਪਿਓਰ ਆ, ਸਹੀ ਗੱਲ ਆ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂ, ਬੱਚੀ ਬਹੁਤ ਚੰਗੀ ਬੱਚੀ ਦੀ ਹੈ ਜੀ। ਹਾਂ, ਜ਼ਿਆਦਾ ਸ਼ੌਂਕ ਨਾਲ ਪਾਲੀ ਬੰਦੇ ਨੇ।
ਚਲੋ ਆ ਜਾਂਦੀਆਂ ਹੁੰਦੀਆਂ ਬੰਦਿਆਂ ਕੋਲੇ ਹਨਾ, ਵਿਕ ਜਾਂਦੀਆਂ ਹੁੰਦੀਆਂ।
ਹਾਂਜੀ ਬਾਈ, ਹਾਂ। ਹਾਂਜੀ ਹਾਂਜੀ ਹਾਂ ਹਾਂ ਬਾਈ ਹਾਂ।
ਤੇ ਝਾਲਰ ਝੂਲਰ ਬੰਨ ਬੁੰਨ ਚੰਗੀ ਆ ਮਿੱਤਰੋ। ਬਾਕੀ ਤੁਸੀਂ ਇਹ ਇੱਧਰ ਲੈ ਜਾ ਲੰਮੀ।
ਲੈ ਜਾਣਾ ਬਾਈ।
ਇਹ ਆ ਦੇਖੋ, ਹਜੇ ਤਾਂ ਭਲਾਂ ਭੁਲਾਂ ਪਾਈ ਖੜੀ ਆ। ਇਹ ਆ ਦੇਖੋ ਤੁਸੀਂ, ਹਾਂ ਹਜੇ ਤਾਂ ਕਿੰਨੇ ਦਿਨ ਕੱਢਦੀ ਆ?
ਹਾਲੇ ਤਾਂ ਸਟਾਰਟ ਹੋਈ ਹੈ ਲਾਉਣਾ ਰਾਉਂਡ ਦੀ ਬਾਈ। ਹਾਲੇ ਪੰਦਰਾਂ ਲੈ ਜੂ ਦਿਨ ਬਾਈ, ਹਾਲੇ ਤਾਂ ਗੂੰਦ ਹੀ ਮਾਰਦੀ ਮਾੜੀ ਮਾੜੀ।
ਪੰਦਰਾਂ ਦਿਨ।
ਹਾਂ, ਭਲੂਣ ਲੈਣ ਲੱਗ ਗਈ ਬੱਚੀਆਂ ਬਾਈ।
ਯਾਰ ਭਲੂਣ ਭਲਾਣ ਜੀ ਤਾਂ ਹਜੇ ਹਨਾ ਭਲੂਣ ਲੈਣ ਲੱਗ ਗਈ।
ਹਾਂ ਹਾਂਜੀ ਹਾਂ,
ਠੀਕ ਆ। ਆ ਥਣ ਥੁਣ ਤਾਂ ਜਮਾ,
ਐਡਾ ਐਡਾ ਸੋਹਣਾ ਰਸਗੁੱਲੇ ਵਾਲਾ ਪਹਿਲਾਂ ਬੱਚੀ ਕੱਢੂ ਬਾਈ।
ਹਾਂ ਨਹੀਂ ਸਹੀ ਗੱਲ ਆ।
ਹਾਂ ਹਾਂ,
ਦਸ ਪੰਦਰਾਂ ਦਿਨ ਹਜੇ ਖੁੱਲੇ।
ਬਾਕੀ ਪਲੀ ਪੁਲੀ ਬਹੁਤ ਆ ਬਾਈ, ਕੁਆਲਟੀਆਂ ਬਹੁਤ ਆ ਬੱਚੀ 'ਚ।
ਠੀਕ ਹੈ। ਅੱਛਾ ਬੱਬੂ, ਬੰਨ ਫਿਰ ਕਰਾਂ ਵੀ ਮੈਂ ਕਹਿੰਦਾ ਨਾ ਵੀ ਗਿਰ ਨਸਲ ਦੀ ਡਿਮਾਂਡ, ਕਿਉਂਕਿ ਮੈਂ ਤਾਂ ਕਹਿਣਾ ਡਿਮਾਂਡ ਵੀ ਮੇਰੇ ਕੋਲ ਘੱਟੋ ਘੱਟ ਵੀ ਮਹੀਨੇ 'ਚ ਪੰਜ ਸੱਤ ਫੋਨ ਆ ਹੀ ਜਾਂਦੇ ਆ।
ਹਾਂਜੀ ਹਾਂ,
ਠੀਕ ਹੈ, ਤੇ ਪਰ ਆਪਾਂ ਉਹ ਰਾਹ ਨਹੀਂ ਪੈਂਦੇ ਹਨਾ।
ਠੀਕ ਹੈ ਭਰਾ।
ਹੁਣ ਮੈਨੂੰ ਐਂ ਦੱਸ ਇਹਦਾ ਟਾਟਾ ਵਾਟਾ ਜਿਹਾ ਰੇਟ।
ਇਹਦਾ ਮੁੱਲ ਕਰਾਉਣ ਨੂੰ ਬਾਈ ਉਹ ਵਪਾਰੀਆਂ ਵਾਲਾ ਮੁੱਲ ਸੱਤਰ ਪਝੱਤਰ ਹਜ਼ਾਰ ਕਰਾ ਲਾ, ਆਪਾਂ ਸਤਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ।
ਠੀਕ ਹੈ, ਸਤਵੰਜਾ ਹਜ਼ਾਰ ਦੀ।
ਹਾਂਜੀ ਬਾਈ, ਹਾਂਜੀ ਹਾਂ, ਵੀ ਜੇ ਕੋਈ ਬਾਈ ਘਰੇ ਰੱਖਣ ਵਾਲਿਆਂ ਦਾ ਚਾਰ ਪੰਜ ਸਾਲ ਚੋਗੀ ਵੇਚ ਲੈ, ਠੰਡੀ ਸੀ ਲੈ।
ਠੀਕ ਆ, ਠੀਕ ਆ।
ਹਾਂ
ਮਤਲਬ ਮੈਂ ਕਹਿੰਦਾ ਜੇ ਚਾਰ ਪੰਜ ਸਾਲਾਂ ਬਾਅਦ ਵੀ ਵੇਚਣੀ ਹੋਈ ਤਾਂ ਇੰਨੇ ਦੀ ਤਾਂ ਕਹਿ ਮੈਨੂੰ ਜਦੋਂ ਮਰਜ਼ੀ ਫੜਾ ਦੇ ਹਨਾ।
ਹਾਂਜੀ ਵੀਰੇ, ਹਾਂ ਹਾਂਜੀ ਹਾਂ ਬਾਈ, ਜਦੋਂ ਮਰਜੀ। ਹਾਂਜੀ ਹਾਂ,
ਠੀਕ ਹੈ। ਅੱਛਾ ਬੱਬੂ, ਹੁਣ ਕਿਹੜੇ ਪਾਸੇ ਸਟਾਰਟ ਕਰੀਏ ਫਿਰ ਆਪਾਂ?
ਜਿੱਧਰੋਂ ਮਰਜੀ ਕਰ ਲਾ ਬਾਈ।
ਆ ਜਾ ਫਿਰ ਸਿਰੇ ਤੇ ਚੱਲ ਕਰਾਂ, ਹਾਂ ਸਿਰੇ ਤੋਂ ਲਾ ਕੇ ਸਿਰੇ ਵਾਲੀ ਚੱਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਈ।
ਅੱਛਾ ਬਾਈ ਬੱਬੂ, ਜਿਹੜੀ ਆਹ ਨਸਲ ਆ ਗਈ ਇਹ ਯਾਰ ਨਾ ਰਾਜਸਥਾਨ ਤੇ ਉਧਰ ਵੱਧ ਦੇਖੀ ਜਾਂਦੀ ਹੈ ਹਨਾ।
ਹਾਂਜੀ ਵੀਰੇ, ਹਾਂ, ਇਹ ਸਾਡੇ ਹੀ ਵੱਧ ਮਿਲਦੀਆਂ ਹਰਿਆਣੇ 'ਚ ਬਾਈ। ਹਾਂ, ਪੰਜਾਬ ਵਾਲੇ ਦਾ Hf ਹੀ ਰੱਖਦੇ ਨੇ। ਠੰਡੀ ਸੀਲ ਵਾਲੀ ਬੱਚੀਆਂ ਹੀ ਬਹਿ ਜਾ ਬਾਈ।
ਠੀਕ ਠੀਕ ਹੈ, ਇਹ ਲਿਆ।
ਹਾਂ,
ਅੱਛਾ ਬਾਈ, ਕਿੰਨੇ ਕ ਦਿਨ ਕੱਢਦੀ ਇਹ?
ਇਹ ਦਿਨ ਰਮਣਾ ਬਸ ਦੋ ਤਿੰਨ ਦਿਨ ਹੀ ਲਓ ਬਾਈ ਬਸ।
ਅੱਛਾ, ਤੇ ਕਿੰਨ ਦੋ ਤਿੰਨ ਦਿਨ ਲੈ ਜੂਗੀ।
ਹਾਂ ਹਾਂਜੀ ਬਾਈ, ਸੂਆ ਦੂਜਾ ਭਰਾ।
ਤੇ ਸੂਆ ਕਿੰਨਵਾਂ ਸੂੰਦੀ ਹੈ? ਦੂਜਾ ਸੂਆ।
ਹਾਂਜੀ ਬਾਈ, ਦੁੱਧ ਵੀਰੇ ਵੀਹ ਕਿਲੋ ਜਮਾ ਡੱਬੇ ਮਰਵਾ ਦਾਂਗੇ ਆਪਾਂ।
ਦੁੱਧ ਕਿੰਨਾ ਪਾਊ ਬਾਈ? ਵੀਹ ਕਿਲੋ ਦੇ।
ਵੀਹ ਕਿਲੋ ਜਮਾ ਠੰਡਾ ਦੁੱਧ ਮੈਂ ਸਰਗਾ ਬਾਈ, ਖੋਲ ਦੇਣਾ ਵੀਰੇ।
ਖੋਲਣੀ ਫਿਰ ਕਰਾਂ ਆਪਾਂ ਤੋੜ ਕੇ ਦਿਖਾ ਦਈਏ। ਅੱਛਾ ਦਿਨ ਕਿੰਨੇ ਦੱਸੇ ਸੀ ਬਾਈ?
ਬਾਕੀ ਤੈਨੂੰ ਕੱਦ ਵਜਨ ਵੀ ਦੱਸ ਦਿਓ ਬਾਈ।
ਹੈ
ਬਾਕੀ ਮੈਂ ਕੱਦ ਵਜਨ ਦੱਸਦਾ ਤੈਨੂੰ ਵੀ ਦੇਊ ਕਿ ਨਹੀਂ ਦੀ ਲੇਵਾ ਦੱਸੂ।
ਹਾਂ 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 ਠੀਕ ਹੈ, ਇਹ ਲਿਆ ਕਰਾਂ ਆਪਾਂ ਤੋੜ ਕੇ ਦਿਖਾਈਏ।
ਹਾਂਜੀ ਬਾਈ,
ਦਿਨ ਕਿੰਨੇ ਕੁ ਕੱਢਦੇ ਬੱਬੂ?
ਦਿਨ ਬਸ ਦੋ ਤਿੰਨ ਦਿਨ ਹੀ ਕੱਢੂ ਰਮਨ।
ਦੋ ਤਿੰਨ ਦਿਨ।
ਹਾਂ,
ਇੱਕ ਮਿੰਟ ਖੜਾ ਲੈ ਇੱਥੇ। ਇਹ ਲੈ ਵੀ ਮਿੱਤਰਾ, ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਬਾਕੀ ਲੇਵੇ ਲੂਵੇ ਵਾਲੇ ਪਾਸੇ ਜਿਹੜੀ ਹੈਗੀ ਹੈ ਨਾ, ਬਹੁਤ ਜ਼ਿਆਦਾ ਚੰਗੇ ਲੇਵੇ ਵਾਲੀ। ਲੰਮੀ ਤੋਰ ਦੇ ਕਰਾਂ ਬੱਬੂ।
ਲੰਮੀ ਤੋਰ ਦੇਣਾ ਬਾਈ।
ਇਹ ਲੈ ਦੇਖੋ ਤੁਸੀਂ ਹੁਣ ਹਨਾ, ਲੇਵੇ ਨੂੰ ਜਿਹੜਾ ਥਾਨ ਲੱਗਿਆ ਉਹ ਵੀ ਕੱਲਾ ਕੱਲਾ ਥਾਨ ਲੱਗਿਆ ਹੈਗਾ। ਆਹ ਦੇਖੋ ਸੋਹਣੀ ਸੁਨੱਖੀ ਵੈੜ ਚੰਗੇ ਵਜਨ ਵਾਲੀ। ਬੱਬੂ ਕੀ ਰੇਟ ਕਰਤਾ ਟਾਟਾ ਬਾਟਾ ਜਾ?
ਰੇਟ ਤਾਂ ਰਮਨ ਜਿੰਨਾ ਮਰਜ਼ੀ ਕਰਾ ਲਾ, ਬਹੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ, ਸੱਤਰ ਹਜ਼ਾਰ ਦੀ ਲੈ ਜਾਓ ਜੀ।
ਟਾਟਾ ਬਾਟਾ। ਠੀਕ ਹੈ,
ਹੋਰ ਵੀ ਮਾਨਤਾਨ ਕਰਾਂਗੇ ਬਾਈ, ਤੇਰੀ ਵੀਡੀਓ ਦੇਖ ਕੇ ਆਊ ਬਾਈ ਕੋਈ।
ਅੱਛਾ ਠੀਕ ਹੈਗਾ, ਵੈਰੀ ਗੁੱਡ।
ਹਾਂਜੀ,
ਲਓ ਵੀ ਅੰਦਰ ਨਹੀਂ ਜਾਣਾ ਕਾ, ਇੱਧਰ ਹੀ ਆ ਜਾ, ਬੰਨ ਦੇ ਕਰਾਂ ਆਪਾਂ, ਆ ਜਾਓ।
ਨਾ ਪੁੱਤ ਨਾ, ਅੰਦਰ ਨਹੀਂ ਆਣਾ, ਅੰਦਰ ਨਹੀਂ ਆਣਾ, ਅੰਦਰ ਨਹੀਂ ਆਣਾ।
ਅੱਛਾ ਬੱਬੂ, ਜਿਵੇਂ ਤੀਜੇ ਨੰਬਰ ਦੇ ਉੱਤੇ ਆਹ ਵਹਿੜ ਆ ਗਈ ਤੇਰੀ, ਇਹ ਜਰਸੀ ਹਨਾ, ਥੋੜਾ ਮੋਟਾ ਜਿਹਾ ਮਿਕਸ ਜਾ, ਪੰਜਾਬ ਵਾਲੀ ਜਰਸੀ।
ਹਾਂਜੀ ਹਾਂਜੀ ਰਮਨ ਬਾਈ, ਇਹ ਜਰਸੀ ਵੀਰੇ। ਹਾਂਜੀ ਹਾਂ, ਨਹੀਂ ਹਾਂ, ਪੰਜਾਬ ਵਾਲੀ ਜਰਸੀ ਮੰਨ ਬਾਈ। ਹਾਂਜੀ ਬਾਈ ਹਾਂ, ਇਹ ਪਹਿਲਾ ਸੂਆ ਸੂ ਰਮਨ।
ਅੱਛਾ ਕਿੰਨਵਾਂ ਸੂਆ ਸੂੰਦੀ ਹੈ? ਪਹਿਲਾ ਸੂਆ।
ਹਾਂ ਪਹਿਲਾ ਬਾਈ।
ਠੀਕ ਆ, ਪਹਿਲਾ ਸੂਆ ਸੂਗੀ।
ਹਾਂਜੀ, ਇਹਦੇ ਇੱਕ ਹਫ਼ਤਾ ਬਾਕੀ ਰਮਨ।
ਦਿਨ ਕਿੰਨੇ ਕੁ ਕੱਢਦੀ ਆਈਡੀਆ? ਇੱਕ ਹਫਤਾ। ਤੇ ਪਹਿਲੇ ਸੂਏ ਕਿੰਨਾ ਦੁੱਧ ਪਾ ਦੂ
ਹਾਂ ਬਾਈ, ਦੁੱਧ ਵੀਰੇ ਇਹਨੇ ਅਠਾਰਾਂ ਉੱਨੀ ਕਿਲੋ ਤਾਂ ਖੁੱਲ੍ਹਾ ਹੀ ਦੇਣਾ ਬਾਈ।
ਹਨਾ?
ਹਾਂ, ਜਿਹੜੇ ਹਿਸਾਬ ਨਾਲ ਵਜਨ ਬੁੱਥਾ ਬੱਚੀ ਦਾ, ਕੁਆਲਿਟੀ ਹੈ, ਝੋਲੀ ਹੈ।
ਠੀਕ ਹੈ। ਇਹ ਇੱਕ ਦੇਖੀ ਹੋਰ ਦੇਖ ਝੱਟ ਹਨਾ, ਖੜੀ ਦਾ ਲੇਵਾ ਦਿਖਾ ਦਈਏ ਆਪਾਂ।
ਹਾਂਜੀ ਹਾਂ, ਲਓ ਬਾਈ ਲੈ।
ਲੇਵਾ ਬੜਾ ਸਾਫ਼ ਤਿਆਰ ਕਰਨਾ।
ਇਹ ਉੱਤੋਂ ਸਟਰੇਟ ਜਮਾ।
ਹਾਂਜੀ, ਤੋਰ ਦੇਣਾ ਬਾਈ।
ਬੱਬੂ ਤੋਰੀ ਕਰਾਂ ਫਿਰ। ਪੰਜਾਬ ਵਾਲੀ ਜਰਸੀ ਆ ਗਈ ਮਿੱਤਰੋ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਂ ਮੇਰਾ ਤਜਰਬਾ ਰਿਹਾ, ਮੈਂ ਚਲੋ ਆਪਾਂ ਦੇਖਦੇ ਕਰਦੇ ਰਹਿੰਦੇ ਆ ਹਨਾ, ਬਾਈ ਰੇਟ ਕੀ ਕਰਦਾ ਉਦੋਂ ਬਾਅਦ ਫਿਰ ਆਪਾਂ ਗੱਲ ਵੀ ਦੱਸਾਂਗੇ ਵੀ ਇਹ ਆਹ ਦੇਖੋ ਤੁਸੀਂ ਹਨਾ, ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਆ ਚੰਗੀ ਆ, ਹਜੇ ਖੁੱਲਣਾ ਇਹਨੇ ਜਰਸੀ ਨੇ, ਠੀਕ ਹੈ। ਇਹ ਬੱਬੂ ਦੇਖ ਕੀ ਰੇਟ ਕਰੇਗਾ ਇਹਦਾ? ਟਾਟਾ ਬਾਟਾ ਜਮਾ
ਰੇਟ ਇਹਦਾ ਰਮਨ ਪੈਂਹਠ ਹਜ਼ਾਰ ਰੁਪਏ, ਪਰ ਬਾਹਠ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ ਆਪਾਂ।
ਬਾਹਠ ਹਜ਼ਾਰ ਦੀ, ਠੀਕ ਆ,
ਹਾਂਜੀ ਵੀਰੇ, ਹੋਰ ਵੀ ਮਾਨਤਾਨ ਕਰਾਂਗੇ ਬਾਈ ਜੇ ਕੋਈ ਆਊ ਤਾਂ।
ਠੀਕ ਆ। ਨਹੀਂ ਮੈਂ ਇਹੀ ਗੱਲ ਕਹਿੰਦਾ ਸੀਗਾ ਵੀ ਮੈਂ ਦੇਖਦੇ ਹੁੰਦੇ ਆ ਨਾ ਵੀ ਹੋਰ ਏਰੀਏ ਦੇ ਵਿੱਚ
ਹਾਂਜੀ ਬਾਈ, ਕਿਤੇ ਵਗ ਜਾ ਬਾਈ, ਮੰਨ ਲਾ ਪਿੰਡਾਂ 'ਚ ਵਗ ਜਾ, ਅੱਸੀ ਹਜ਼ਾਰ ਤੋਂ ਕੋਈ ਨਹੀਂ ਘੱਟ ਰੇਟ ਕਰਦਾ ਬੱਚੀ ਦਾ। ਹਾਂਜੀ ਬਾਈ, ਜਿਹੜੇ ਹਿਸਾਬ ਨਾਲ ਬੱਚੀ ਨੇ ਬਰਾਬਰ ਤਿਆਰ ਹੋਣਾ ਨਾ, ਮੰਨ ਲਾ ਉੱਤੋਂ ਚੌੜੀ ਚੂੜੀ ਬੱਚੀ ਪਲੀ ਪਲਾਈ ਹੈਗੀ, ਐ ਨਹੀਂ ਪਤਾ ਵੀਹ ਕਿਲੋ ਨਾਲ ਹੱਥ ਮਾਰ ਜੇ ਬਾਈ।
ਹਨਾ ਅੱਸੀ ਹਜ਼ਾਰ ਤੋਂ, ਹਾਂ ਠੀਕ ਆ, ਨਹੀਂ ਮਤਲਬ ਪੰਦਰਾਂ ਤੋਂ ਅਠਾਰਾਂ ਦਾ ਠੀਕ ਆ।
ਹਾਂ, ਖੁੱਲਾ ਬਾਈ, ਖੁੱਲਾ ਜਮਾ। ਹਾਂ,
ਬੰਨ ਕਰਾਂ ਫਿਰ ਸੱਠ ਹਜ਼ਾਰ ਦੀ ਹੋ ਜੂ ਬੱਬੂ?
ਦੇ ਦਾਂਗੇ ਬਾਈ, ਕੋਈ ਗੱਲ ਨਹੀਂ।
ਠੀਕ ਆ, ਲੈ ਵੀ ਕਰਿਓ ਨੋਟ ਕਰਾਂ ਇਸ ਨੂੰ। ਤੇ ਥੱਲੋਂ ਹਜੇ ਖੁੱਲੀ, ਮਤਲਬ ਤਿਆਰ ਹੋਣਾ ਹਜੇ, ਸੋਹਣਾ ਲੇਵਾ। ਆ ਦੇਖੋ ਨੇੜਿਓਂ ਲਾ ਲਗੇ। ਆ ਜਾ ਕਰਾਂ ਚੌਥੇ ਨੰਬਰ ਵਾਲੀ ਤੇ ਚੱਲ ਕਰਾਂ। ਅੱਛਾ ਬੱਬੂ, ਜਿਵੇਂ ਆਹ ਬਹਿੜ ਆ ਗਈ ਤੇਰੀ,
ਇਹ ਰਮਨ ਦੂਜਾ ਸੂਆ ਸੂ ਬਾਈ।
ਦੂਜਾ ਸੂਆ, ਠੀਕ ਹੈ, ਕਿੰਨੇ ਦਿਨ?
ਹਾਂਜੀ ਹਾਂ, ਇਹਦੇ ਦਿਨ ਵੀਰੇ ਬਸ ਪੰਜ ਚਾਰ ਦਿਨ ਮਸੇ ਲਊਗੀ।
ਪੰਜ ਚਾਰ ਦਿਨ ਲੈ ਜੂਗੀ।
ਹਾਂ, ਮਸਾਂ ਕੱਢੂਗੀ।
ਤੇ ਕਿੰਨੇ ਕ ਦੁੱਧ ਵਾਲੀ ਕਹਿ ਸਕਦੇ ਹੋ?
ਦੁੱਧ ਵੀਰੇ ਇਹਨੇ ਅਠਾਰਾਂ ਉੱਨੀ ਕਿਲੋ ਪਹਿਲਾਂ ਨੇ ਦਿੱਤਾ, ਆਪਾਂ ਵੀਹ ਕਿਲੋ ਦੁੱਧ ਚਵਾ ਕੇ ਦੇ ਦਾਂਗੇ ਬੱਚੀ ਆਪਣੇ ਕੋਲ ਰਹਿ ਗਈ ਤਾਂ।
ਵੀਹ ਕਿਲੋ।
ਹਾਂਜੀ ਬਾਈ, ਹਾਂ ਹਾਂ, ਵਜਨ ਬੁੱਤ ਚੰਗਾ ਬਾਈ, ਚਮਕ ਵਾਲੀ ਬੱਚੀ ਆ।
ਉਹ ਹੈ ਦੇਖ ਹਨਾ, ਰੰਗ ਦੇਖ ਤੂੰ ਇਹਦਾ, ਕ੍ਰਾਸ ਆ ਗਈ, ਠੀਕ ਆ।
ਹਾਂਜੀ, ਕ੍ਰੋਸ ਗਾ ਬਾਈ, ਖੋਲ ਦਿੰਦੇ।
ਖੋਲੀ ਫਿਰ ਕਰਾਂ। ਇਹ ਲੋ ਵੀ ਮਿੱਤਰੋ, ਮੈਂ ਇੱਕ ਗੱਲ ਤੁਹਾਨੂੰ ਨੋਟ ਹੋਰ ਕਰਵਾ ਦਾਂ ਵੀ ਇਸ ਦੀ ਜਿਹੜੀ ਇਹ ਗਾਂ ਆ ਗਈ ਨਾ, ਇਹਦੇ ਲੇਵੇ ਨੂੰ ਥਣ ਜਿਹੜਾ ਲੱਗਿਆ ਹੋਇਆ ਵਧੀਆ ਲੱਗਿਆ, ਮੁੱਠੀ ਵਾਲਾ ਥਣ ਆ। ਤੇ ਜੇ ਆਪਾਂ ਨੇੜੇ, ਹਾਂ ਬੈਠਵੀਂ ਆ ਗਈ, ਲੇਟਵੀਂ ਜੀ ਗਾਂ ਆ ਗਈ।
ਮੈਂ ਇਸ ਵਰਗੇ ਲੇਵਾ ਬੈਠਵੀਂ ਕੋਡੀ ਦੀ ਆ ਬਾਈ। ਹਾਂਜੀ ਹਾਂ, ਹਾਂਜੀ ਹਾਂਜੀ ਹਾਂ ਬਾਈ।
ਦੇਖਿਓ ਇੱਧਰਲੇ ਸਾਈਡ ਦਿਖਾ ਦੇਣਾ, ਇਹ ਇੱਧਰੋਂ ਦਿਖਾ ਇਹਦਾ ਮੂੰਹ, ਇਹ ਘੁਮਾ ਦੇ ਕਰਾਂ ਕੈਮਰਾ, ਲੈ ਜਾ ਕਰਾਂ ਲੰਮੀ ਤੋਰ ਦੇ ਹੁਣ। ਇਹ ਆ ਦੇਖੋ, ਠੀਕ ਆ, ਲੇਵਾ ਜਿਹੜਾ ਬੱਬੂ ਦਿਨ ਕਿੰਨੇ ਕੁ ਕੱਢਦੀ,
ਕੁਛ ਤਾਂ ਰੇਤੇ ਕਰਕੇ ਨਾ ਰਮਨ ਸਹੀ ਤੁਰਦੀਆਂ ਨਹੀਂ ਗਾਈਆਂ। ਹਾਂ ਹੈ, ਅੰਦਰ ਦਾ ਤੁਰ ਪੈਂਦੀਆਂ ਬਾਈ, ਆਪਾਂ ਬਾਹਰ ਦਾ ਲਾਲਚ ਕਰਕੇ ਅੱਜ ਇਹਦਾ ਲੈਣ ਦੇਣ ਜੀ
ਇਹਦਾ ਲੇਟਣ ਨਾ ਲੱਗ ਜਾਣਾ। ਹਾਂ ਬੱਬੂ ਕੀ ਰੇਟ ਇਹਦਾ? ਜਮਾ ਡਾੜਾ ਬੜਾ, ਅੱਜ ਤਾਂ ਮੈਂ ਕਹਿੰਦਾ ਵੀ ਇਹੋ ਜਿਹਾ ਮੁੱਲ ਕਿਤੇ ਦੇਖਿਆ ਨਾ ਹੋਵੇ
ਨਾ ਦੇਖਿਆ ਹੋਵੇ।
ਨਾ।
ਬਵੰਜਾ ਹਜ਼ਾਰ ਦੀ ਬੱਚੀ ਦੇ ਦੇ ਬਾਈ, ਫਿਰ ਘੱਟ ਵੱਧ ਨਾ ਕਿਹੋ ਆ ਕੇ।
ਅੱਛਾ ਲੈ ਵੀ ਇੱਧਰ ਕਰ ਕਰਾਂ ਫਿਰ, ਇਹ ਲੰਮੀ ਤੋਰ ਕੇ ਦਿਖਾ ਇਹਨੂੰ।
ਹਾਂਜੀ, ਖੁਸ਼ ਆ ਬਾਈ। ਮੈਂ ਇਸ ਰੱਖਣ ਦੀ ਲੋੜ ਨਹੀਂ ਰਮਨ,
ਹਾਂ ਲੈ ਆਹ ਦੇਖੋ ਮਿੱਤਰੋ, ਲੈ ਜਾ ਕਰਾਂ ਇੱਧਰ ਮੋੜ ਦੇ। ਇਹ ਆਹਾ ਸੋਨੂੰ ਜਿਹੜੀ ਬੱਚੀ
ਹਾਲੇ ਤਾਂ ਬੱਚੀ ਨੇ ਬਾਈ ਪੰਜ ਚਾਰ ਦਿਨਾਂ 'ਚ ਹੋਰ ਹੀ ਕੁਝ ਬਣ ਜਾਣਾ।
ਬਵੰਜਾ ਹਜ਼ਾਰ ਰੁਪਏ ਦੀ ਆਹਾ, ਠੀਕ ਹੈ, ਵੈਰੀ ਗੁੱਡ। ਅੱਛਾ ਬੱਬੂ, ਜਿਵੇਂ ਹੁਣ ਅਗਲਾ ਨਾਗ ਆ ਗਿਆ ਆਪਣਾ, ਇਹ ਵੀ ਕ੍ਰਾਸ ਚ ਆ ਗਈ
ਹਾਂਜੀ ਰਮਨ ਬਾਈ, ਇਹ ਜਰਸੀ ਕ੍ਰਾਸ ਬੱਚੀ ਮੰਨੋ ਜੀ, ਜਰਸੀ ਹੈ।
ਹਨਾ, ਠੀਕ ਹੈ।
ਹਾਂ, ਕਾਫੀ ਕਲਰ ਚ ਆ ਗਈ ਜੀ। ਹਾਂਜੀ ਬਾਈ, ਇਹ ਪਹਿਲਾ ਸੂਆ ਬਾਈ।
ਬੱਬੂ ਕਿੰਨਵਾਂ ਸੂਆ? ਪਹਿਲਾ ਸੂਆ, ਦਿਨ ਕਿੰਨੇ ਕੱਢਦੀ ਆ?
ਹਾਂ, ਇਹ ਬਸ ਦੋ ਤਿੰਨ ਦਿਨ ਹੀ ਕੱਢੂ ਰਮਨ, ਖੁੱਲੇ ਬਾਹਾਂ ਵਾਲੇ।
ਹਾਂ ਹਨਾ, ਬਾਹਲੇ ਨਹੀਂ ਕੱਢਦੀ, ਠੀਕ ਹੈ।
ਹਾਂਜੀ ਹਾਂ ਬਾਈ, ਹਾਂ
ਤੇ ਉਹ ਬੱਬੂ ਜਿਵੇਂ ਇਸ ਬਹਿੜ ਦੀ ਆਪਾਂ ਗੱਲ ਕਰੀਏ, ਹੈ ਪਤਲੀ ਹਨਾ, ਅੰਗ ਵੈਰ ਵੀ ਜਮਾ ਬਰੀਕ ਆ ਗਿਆ।
ਹਾਂਜੀ ਹਾਂ ਬਾਈ, ਹਾਂਜੀ ਹਾਂਜੀ ਹਾਂ।
ਤੇ ਤੇਰੀ ਆਸ ਮੁਤਾਬਕ ਦੁੱਧ ਕਿੰਨਾ ਚਾਹੀਦਾ ਇਹਨੂੰ?
ਦੁੱਧ ਬੱਚੀ ਵੀਰ ਜੀ ਅਠਾਰਾਂ ਉੱਨੀ ਕਿਲੋ ਜਮਾ ਖੁੱਲਾ ਪਾਊ, ਜਿਹੜੇ ਹਿਸਾਬ ਨਾਲ ਇਹਨੂੰ, ਜਿਹੜੇ ਹਿਸਾਬ ਨਾਲ ਥਣ ਲੱਗਿਆ ਬਾਈ।
ਵੀ ਪੰਦਰਾਂ ਤੋਂ ਅਠਾਰਾਂ, ਹਾਂ
ਇਸ ਮਤਲਬ ਪਹਿਲਾਂ ਬੱਚੀ ਨੂੰ ਇਹ ਥਣ ਲੱਗਦਾ ਨਹੀਂ ਹੁੰਦਾ ਕਦੇ।
ਹਨਾ, ਚੰਗੀ ਆ।
ਹਾਂਜੀ ਬਾਈ, ਹਾਂ ਹਾਂਜੀ, ਕਰ ਦੇਣਾ ਬਾਈ।
ਇੱਕ ਵਾਰੀ ਆਪਾਂ ਇੱਧਰ ਕਰੀਏ ਲੇਵਾ ਜਾਂ ਦਿਖਾ ਦਈਏ ਆਪਾਂ। ਇਹ ਆ ਦੇਖੋ ਤੁਸੀਂ, ਲਓ ਵੀ ਮਿੱਤਰੋ, ਇਹਦਾ ਤੁਸੀਂ ਲੇਵਾ ਚੈੱਕ ਕਰ ਲਓ, ਦੇਖੋ ਬਹੁਤ ਸੋਹਣਾ। ਬਾਕੀ ਇਹਦਾ ਰੇਟ ਜਿਹੜਾ ਹੈਗਾ ਉਹ ਆਪਾਂ ਪੁੱਛਾਂਗੇ। ਬਾਈ ਖੋਲੀ ਕਰਾਂ, ਸਾਨੂੰ ਹੈਰਾਨ ਕਰਨ ਵਾਲਾ ਰੇਟ ਕਰੇਗਾ ਕਿ ਡਰਾਉਣ ਵਾਲਾ?
ਖੋਲ ਦੇਣਾ ਰਮਨ। ਰਮਨ ਆਇਆ ਬਾਈ, ਜੇ ਆਪਾਂ ਰੇਟ ਬਾਹਲਾ ਕਰਦੇ ਹੋਈਏ ਆਪਣਾ ਮਾਲ ਵਿਕੇ ਨਾ। ਮੈਂ ਤਾਂ ਇੱਕ ਗੱਲ ਜਾਣਦਾ ਵੀ ਦੋ ਦੋ ਤਿੰਨ ਤਿੰਨ ਹਜ਼ਾਰ ਦਿਹਾੜੀ ਬਣ ਜੇ, ਬੱਲੇ ਬੱਲੇ ਬਾਈ।
ਹਾਂ ਠੀਕ ਹੈ ਗੱਲ, ਨਹੀਂ ਸਹੀ ਗੱਲ ਆ।
ਹਾਂਜੀ ਵੀਰੇ, ਬੱਚੀ ਦੀ ਕੁਆਲਿਟੀ ਦੇਖੀ ਭਾਵੇਂ ਪਤਲੀ।
ਲੈ ਆਹ ਦੇਖੋ ਮੂੰਹ ਦੇਖੋ ਤੁਸੀਂ।
ਹਾਂਜੀ
ਬਾਕੀ ਭਰਾਵਾ ਮੂੰਹ ਤਾਂ ਆਪੇ ਹੀ ਲੁਕ ਜੂ ਜਦੋਂ ਰੇਟ ਕੀਤਾ ਬਾਈ ਨੇ, ਹਨਾ। ਇਹ ਹਾ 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 ਠੀਕ ਆ।
ਬਾਈ, ਥੱਲੋਂ ਵੀ ਦੇਖ ਰਮਨ, ਥੱਲੋਂ ਵੀ ਜਿਵੇਂ ਤਿਆਰ ਹੁੰਦੀ ਹੁੰਦੀ ਬੱਚੀ ਭੂੰਗ ਲਾ ਦੂਗੀ।
ਇੱਕ ਮਿੰਟ ਖੜ ਜਾ ਇੱਥੇ ਜੇ ਖੜੀ।
ਹਲੇ ਐਂ ਨੀ ਪਤਾ ਪੰਜ ਚਾਰ ਦਿਨ ਕੱਢ ਜੇ ਬਾਈ।
ਇਹ ਇਹਦਾ ਤਾਂ ਸੌਦਾ ਮੈਨੂੰ ਐ ਲੱਗਦਾ ਹੁੰਦਾ ਹੁੰਦਾ ਹੀ ਰਹਿ ਗਿਆ ਹੈ।
ਹਾਂਜੀ ਹਾਂ ਬਾਈ,
ਠੀਕ ਹੈ ਨਾ ਗੱਲ ਬੱਬੂ? ਕਰਾਂ ਲੰਮੀ ਤੋਰੀ ਕਰਾਂ ਇੱਧਰ।
ਤੋਰ ਦੇਣਾ ਬਾਈ।
ਲੈ ਵੀ ਆ ਤੁਸੀਂ ਬੱਚੀ ਜਮਾ ਜਾਇਜ਼ ਰੇਟ ਵਾਲੀ ਬੱਚੀ ਦੇਖੋਗੇ ਤੇ ਲੇਵਾ ਵੀ ਬਹੁਤ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਹੈ। ਕਹਿੰਦੇ ਹੁੰਦੇ ਵੀ ਦੁੱਧ ਪੁੱਤ ਕਰਮਾਂ ਦੇ। ਤੇ ਮੈਨੂੰ ਐਂ ਦੱਸ ਦੇ ਹੁਣ ਰੇਟ।
ਰੇਟ ਰਮਨ ਮੰਨ ਲਾ ਵੀ ਕਰਾ ਲਾ ਪੈਂਹਠ ਕਰਾ ਲਾ, ਸੱਤਰ ਕਰਾ ਲਾ ਬਾਈ।
ਹਾਂ
ਜੇ ਆਪਾਂ ਪੈਂਹਠ ਹਜ਼ਾਰ ਕਰਕੇ ਫਿਰ ਵੀ ਵਾਲਾ ਕੋਈ ਜਾਇਜ਼ ਰੇਟ ਹੈ ਹਨਾ।
ਹਾਂ ਹਾਂ
ਜੇ ਘੱਟ ਵੱਧ ਨਹੀਂ ਕਹਿੰਦੇ ਅੱਗੇ ਤਾਂ ਬਵੰਜਾ ਹਜ਼ਾਰ ਦੀ ਬੱਚੀ ਲੈ ਚੜਾ ਕੇ।
ਹਾਂ
ਹਾਂ, ਕੁੱਲ ਬਵੰਜਾ ਹਜ਼ਾਰ ਦੀ ਬਾਈ।
ਬਵੰਜਾ ਹਜ਼ਾਰ ਦੀ, Very good.
ਹਾਂਜੀ ਬਾਈ, ਹਾਂਜੀ ਕਿਤੇ ਵਗ ਜਾਓ ਬਾਈ, ਆਪਾਂ ਨਾ ਕਿਸੇ ਦਾ ਨਾਂ ਲੱਗਿਆ ਹਨਾ ਵੀ ਉਹਦੇ ਕੋਲੇ ਮਹਿੰਗੇ ਇਹਦੇ ਕੋਲੇ ਸਸਤੀਆਂ ਬਾਈ।
ਠੀਕ ਹੈ ਗੱਲ। ਲੈ ਵੀ ਮਿੱਤਰ, ਹਾਂ ਹਾਂ
ਕਿਉਂ ਅਲੱਗ ਉਹ ਅਗਲੇ ਦਾ ਅਲੱਗ ਰੇਟ ਹੁੰਦਾ ਬਾਈ, ਆਪਣਾ ਅਲੱਗ ਰੇਟ ਆ, ਜਿਹੋ ਜਿਹਾ ਮਾਲ ਉਹੋ ਜਿਹਾ ਰੇਟ ਆ ਬਾਈ।
ਹਾਂ ਸਹੀ ਗੱਲ ਹੈ,
ਹੈਂ, ਜੇ ਹੁਣ ਆਪਾਂ ਇਹਦਾ ਲੱਖ ਮੰਗ ਲਈਏ ਕੌਣ ਹੋਊ ਬਾਈ?
ਨਹੀਂ ਆਉਂਦਾ।
ਜਿਹੜਾ ਨਾਰਮਲ ਜ਼ਿਮੀਦਾਰ ਆ ਦੁੱਧ ਪੀਣ ਵਾਲਾ ਬਾਈ, ਉਹਦੇ ਹੱਕ ਦੀ ਹੈ।
ਹਾਂ ਹੱਕ ਦੀ ਹੈ,
ਹਾਂਜੀ ਬਾਈ, ਹੁਣ ਆਪਾਂ ਇਹਨੂੰ ਆਖੇ ਫਾਰਮ ਵਾਲਾ ਲੈ ਕੇ ਜੋ, ਫਾਰਮ ਵਾਲਾ ਤਾਂ ਕੌਣ ਲੈ ਕੇ ਆਉਂਦਾ ਬਾਈ, ਹੈਨਾ।
ਸਹੀ ਗੱਲ ਹੈ। ਨਹੀਂ ਸਹੀ ਗੱਲ ਹੈ। ਨਹੀਂ ਬੱਚੀ ਸੋਹਣੀ ਹੈ, ਲੇਵੇ ਲੂਵੇ ਵਾਲੇ ਪਾਸੋਂ।
ਹਾਂਜੀ ਹਾਂ,
ਲੈ ਵੀ ਮਿੱਤਰੋ ਬਵੰਜਾ ਹਜ਼ਾਰ ਰੁਪਏ ਦੀ ਆਹਾ ਵਹਿੜ ਲੈ ਜਿਓ। ਠੀਕ ਆ। ਆ ਕਰਾਂ ਫਿਰ ਇੱਧਰ ਵੀ ਤੋਹਫਾ ਹੀ ਖੜਾ ਇੱਕ। ਅੱਛਾ ਬੱਬੂ ਬਾਈ, ਜਿਵੇਂ ਹੁਣ ਆਪਣੀ ਆਹ ਵਹਿੜ ਆ ਗਈ ਹਨਾ, ਪਈ ਤਾਂ ਆੜਤੀਆਂ ਦੇ ਸਿਰਹਾਣੇ ਵਰਗੀ ਗੋਲ ਗੋਲ ਕਿ ਨਹੀਂ?
ਹਾਂਜੀ ਵੀਰੇ, ਹਾਂ ਹਾਂਜੀ ਹਾਂਜੀ ਬਾਈ, ਹਾਂ ਹਾਂ, ਚੰਗੇ ਘਰੋਂ ਸਮਝ ਆਈ ਬਾਈ।
ਮੈਨੂੰ ਮੈਂ ਦੱਸ ਕਿੰਨਵਾਂ ਕਿੰਨਵਾਂ ਸੂਆ?
ਇਹਦਾ ਦੂਜਾ ਸੂਆ ਰਮਨ।
ਦੂਜਾ ਸੂਆ।
ਹਾਂਜੀ ਬਾਈ, ਇਹ ਇੱਕ ਹਫ਼ਤਾ ਲੈ ਜੇ ਬਸ, ਪੰਜ ਚਾਰ ਦਿਨ ਬਸ।
ਤੇ ਕਿੰਨੇ ਕੁ ਦਿਨ ਲੈਂਦੀ ਹੈ?
ਹਾਂ, ਹਫ਼ਤਾ ਮੈਂ ਜ਼ੋਰ ਮਾਰ ਕੇ ਲਓ ਬਾਈ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਵੀਰੇ ਨੇ ਵੀਹ ਕਿਲੋ ਪਹਿਲਾਂ ਨੇ ਦਿੱਤਾ ਹੋਇਆ, ਆਪਾਂ ਤੇਈ ਚੌਵੀ ਕਿਲੋ ਰੋਡ ਤੇ ਭੇਜਾਂ ਬੱਚੀ।
ਤੇਈ ਚੌਵੀ ਕਿਲੋ ਦੀ।
ਖੁੱਲਾ ਬਾਈ, ਖੁੱਲਾ ਜਮਾ ਤਾਂ ਉਧਰ ਤੁਰੂਗੀ ਦੱਸੂਗੀ।
ਅੱਛਾ ਯਾਰ, ਲੈ ਖੋਲ ਫਿਰ ਕਰਾਂ।
ਹਾਂਜੀ ਬਾਈ,
ਲੈ ਵੀ ਮਿੱਤਰੋ ਆ ਆ ਗਈ, ਠੀਕ ਹੈ। ਇਹਨੂੰ ਪੰਜਾਬ ਵਾਲੀ ਜਰਸੀ ਲਾ ਲਿਓ, ਇਹਨੂੰ ਕ੍ਰਾਸ ਲਾ ਲਿਓ, ਇਹ ਦੇਖਣੀ ਜਿਹੜੀ ਦੇਖਣ ਵਾਲੀ ਅੱਖ ਉਹ ਸੋਡੀ ਦੱਸੂਗੀ। ਤੇ ਜਿਹੜੀ ਹੈਗੀ ਇਹ ਵਜਨ ਵਜੂਦ ਜਿਹੜਾ ਚੰਗਾ ਵਹਿੜ ਚ, ਆਹ ਦੇਖੋ ਬਹੁਤ ਸੋਹਣੇ ਕਲਰ ਵਾਲੀ ਤੇ ਕਿਤੇ ਜੇ ਧੁੱਪ ਜੀ ਚੜੀ ਹੁੰਦੀ ਹਨਾ ਤੇ ਨਮਾਈ ਧਮਾਈ ਹੁੰਦੀ ਫਿਰ ਦੇਖਦੇ ਹੋ ਤੁਸੀਂ। ਬਾਕੀ ਲੇਵਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ। ਜਿਹੜਾ ਇੱਕ ਗੱਲ ਹੋਰ ਆ ਬੱਬਿਆ, ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਦੇਖੀ ਮੈਂ ਕਹਿਣਾ ਐ ਬਾਲਟੀ ਚ ਮੋਰੀ ਕਰਨ ਵਾਲਾ ਕੰਮ ਹੋਇਆ ਕਰੂ।
ਹਾਂ ਬਾਈ, ਬਹੁਤ ਚੰਗਾ ਲੱਗਿਆ ਬੱਚੀ। ਹਾਂਜੀ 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 ਬਾਈ, ਹਾਂ।
ਇਹ ਆ ਦੇਖ ਬਹੁਤ ਸੋਹਣਾ ਥਣ ਯਾਰ ਮਿੱਤਰੋ। ਬੱਬੂ ਕੀ ਰੇਟ ਫਿਰ ਇਹਦਾ? ਇਹ ਤਾਂ ਛਾਲਾਂ ਮਾਰਦੀ
ਆ ਖੋਲੀ ਰੇਤੇ ਤੇ ਚੌੜ ਕਰਦੀਆਂ ਜੇ, ਰੇਤਾ ਸਟਾ ਲਿਆ ਸੀ ਬਾਈ।
ਪੰਗਾ ਹੀ ਲੈ ਲਿਆ ਕਿ ਨਹੀਂ?
ਹਾਂਜੀ ਹਾਂ,
ਕੀ ਰੇਟ ਫਿਰ?
ਜਾਇਜ਼ ਬਾਈ।
ਮੈਂ ਕਹਿੰਦਾ ਜਮਾ ਘਰੂਟਾਂ ਵਾਲਾ ਕਰਦੇ ਬਸ ਤੇਰੇ, ਮਤਲਬ ਐਂ ਕਹਿ ਦੇਣ ਵੀ
ਪਤਾ ਕੀ ਗੱਲ ਹੁੰਦਾ ਰਮਣਾ, ਇੱਥੇ ਆ ਕੇ ਅਗਲਾ ਫੇਰ ਕਹਿੰਦਾ ਵੀ ਇੰਨੇ ਤਾਂ ਤੂੰ ਮੁੱਲ ਹੀ ਕਰਿਆ ਵੀਡੀਓ 'ਚ ਨਾ।
ਕਰਦੇ ਦਸ ਹਜ਼ਾਰ ਵੱਧ ਫਿਰ ਦੇਖੀ ਜਾਊ।
ਨਹੀਂ ਦਸ ਹਜ਼ਾਰ ਵੱਧ ਵੀ ਨਹੀਂ ਕਰਦੇ ਆਪਾਂ, ਵੇਚਣਾ ਮਾਲ ਬਾਈ।
ਹੈਂ ਬੋਲ ਫਿਰ।
ਮੁੱਲ ਇਹਦਾ ਅੱਸੀ ਹਜ਼ਾਰ ਪਚੱਤਰ ਹਜ਼ਾਰ ਜਿੰਨਾ ਮਰਜ਼ੀ ਕਰਾ ਲਾ, ਆਪਾਂ ਬਹੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ।
ਬਹੱਤਰ ਹਜ਼ਾਰ ਦੀ, ਵੈਰੀ ਗੁੱਡ, ਲੈ ਜਾ।
ਹਾਂਜੀ ਵੀਰੇ, ਪਰ ਐਂ ਵੀ ਮੈਂ ਰੱਖਣ ਦੀ ਲੋੜ ਨਹੀਂ, ਜਿਹੜੇ ਨਹੀਂ ਰੱਖਦੇ ਬਿਲਕੁਲ ਕਰਾਂਗੇ ਬਾਈ।
ਮਾਨ ਤਾਨ ਫੇਰ ਵੀ ਕਰਾਂਗੇ ਕਿ ਨਹੀਂ?
ਲਾਊਗਾ ਆਪਾਂ ਮੋੜੇ ਨਹੀਂ ਕਿਸੇ ਨੂੰ ਬਾਈ।
ਠੀਕ ਆ, ਲੈ ਵੀ
ਅੱਜ ਤੇਰੇ ਤੋਂ ਪਹਿਲਾਂ ਚਾਰ ਗਾਵਾਂ ਵੇਚਤੀਆਂ ਮੈਂ, ਜੇ ਵੀਡੀਓ ਲਾਲਚ ਕਰਦੇ ਆਪਾਂ ਡੱਬੀਆਂ ਬਹਿਣਾ ਸੀਗੀਆਂ, ਪਰ ਆਪਾਂ ਵੇਚਣੀਆਂ ਬਾਈ ਯਾਰ ਹਨਾ।
ਠੀਕ ਹੈ। ਹਾਂ ਠੀਕ ਹੈ ਗੱਲ।
ਨਹੀਂ ਚੰਗੀ ਗੱਲ, ਬਹੱਤਰ ਹਜ਼ਾਰ ਦੀ ਹੈ ਬਣਦੇ ਫਿਰ ਕਰਾਂ।
ਕੋਈ ਵੀ ਆਉਂਦਾ ਅਗਲਾ ਬਾਈ, ਆਪਾਂ ਮੋੜਦੇ ਨਹੀਂ ਕਿਸੇ ਨੂੰ। ਹਾਂਜੀ ਵੀਰੇ।
ਲਓ ਵੀ ਦੱਸਿਓ ਜਰੂਰ ਹਨਾ। ਤੇ ਅੱਗੇ ਆ ਗਿਆ ਤੋਹਫਾ। ਅੱਛਾ ਬੱਬੂ, ਜਿਵੇਂ ਹੁਣ ਆਪਣੀ ਆ ਆ ਗਈ ਇੱਕ Hf ਚੰਗੇ ਪ੍ਰਿੰਟ ਵਾਲੀ, ਮੈਨੂੰ ਇਹ ਦੱਸ ਵੀ ਜਿਵੇਂ ਇਹ ਵਹਿੜ ਹੈ, ਇਹਦਾ ਸੂਆ ਕਿੰਨਾ?
ਹਾਂਜੀ ਰਮਣਾ, ਹਾਂਜੀ ਬਾਈ, ਹਾਂਜੀ ਹਾਂਜੀ ਬਾਈ। ਇਹਦਾ ਦੂਜਾ ਸੂਆ ਰਮਣਾ, ਇਹਦੇ ਦਸ ਦਿਨ ਬਾਕੀ ਨੇ ਹਲੇ।
ਅੱਛਾ, ਦਸ ਦਿਨ ਹਜੇ ਬਾਕੀ ਹੈ।
ਹਾਂਜੀ ਬਾਈ, ਹਾਂਜੀ ਹਾਂ।
ਫਿਰ ਤਾਂ ਮੈਂ ਕਹਿੰਦਾ ਵੀ ਗਾਹਾਂ ਵਾਲੀ ਵੀਡੀਓ ਚ ਵੀ।
ਹਾਂ, ਨਹੀਂ ਨਹੀਂ ਨਹੀਂ, ਗਾਂਹ ਕੌਣ ਛੱਡਦਾ ਬਾਈ, ਇਹ ਪਿਓਰ ਫਾਰਮ ਵਾਲੇ ਬੰਦੇ ਦੇ ਕੰਮ ਦੀ ਹੈ ਬਾਈ, ਫਾਰਮ ਚੋਂ ਆਈ ਹੈ ਬੱਚੀ।
ਅੱਛਾ, ਪਿਓਰ ਫਾਰਮ 'ਚ ਹੀ ਆਈ ਹੈ।
ਹਾਂ ਹਾਂਜੀ ਬਾਈ, ਹਾਂ
ਠੀਕ ਹੈ ਗੱਲ। ਮੈਨੂੰ ਐਂ ਦੱਸ, ਜਿਵੇਂ ਦੂਜਾ ਸੂਆ ਸੂਗੀ, ਕਿੰਨੇ ਕੁ ਦੁੱਧ ਵਾਲੀ ਹੈ?
ਹਾਂਜੀ ਵੀਰੇ। ਇਹਨੇ ਵੀਰੇ ਮੰਨ ਲਾ ਝੂਠ ਮਰਾਉਣ ਨੂੰ ਤਾਂ ਬਸ ਇਹਨੂੰ ਜਿਵੇਂ ਤੁਰੂਗੀ ਲੇਵਾ ਦਿਖਾਊ ਚਾਲੀ ਕਿਲੋ ਕਹਿੰਦੇ, ਉਹਦਾ ਫਾਇਦਾ ਨਹੀਂ ਕੋਈ।
ਠੀਕ ਹੈ,
ਇਹਨੇ ਅਠਾਈ ਉਨੱਤੀ ਕਿਲੋ ਦੁੱਧ ਰਮਣ ਪਹਿਲਾਂ ਨੇ ਬੱਚੀ ਨੇ ਦਿੱਤਾ ਹੋਇਆ। ਆਪਾਂ ਬਾਈ ਦਾ ਐਡਰੈਸ ਵੀ ਦੇ ਦਾਂਗੇ, ਵੀ ਟੀਕਾ ਵੀ ਚੰਗਾ ਲੱਗਿਆ ਹੋਇਆ ਹੈਗਾ, ਉਹ ਵੀ ਤੈਨੂੰ ਗੱਲ ਕਰਾ ਦਾਂਗੇ ਜਿਹੜਾ ਬਾਈ ਆਊਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਐਤਕੀ ਨੂੰ ਆਪਾਂ ਮੰਨ ਲਾ ਵੀ ਬੱਤੀ ਤੇਤੀ ਕਿਲੋ ਮੰਨ ਸਕਦੇ ਦੁੱਧ ਦੇਊਗੀ ਬੱਚੀ।
ਬੱਤੀ ਤੇਤੀ ਕਿਲੋ।
ਹਾਂਜੀ ਬਾਈ ਹਾਂ, ਜਿਹੜੇ ਹਿਸਾਬ ਨਾਲ ਮੰਨ ਲਾ ਬੱਚੀ ਪਲੀ ਰਾਜੀ ਹੈ, ਪਲੀ ਚੰਗੀ ਹੈ।
ਠੀਕ ਹੈ, ਠੀਕ ਹੈ।
ਹਾਂ, ਕੁਆਲਿਟੀ ਬੱਚੀ ਦੀ ਬਾਈ।
ਹਾਂ, ਖੋਲੀ ਫਿਰ ਕਰਾਂ ਆਪਾਂ ਤੋਰ ਕੇ ਦਿਖਾ ਦਈਏ।
ਹਾਂ, ਖੋਲ ਦੇਣਾ ਬਾਈ।
ਲੋ ਵੀ ਜੇ ਗੱਲ ਕਰਕੇ ਇਸ ਬਹਿੜ ਦੀ, ਬਹਿੜ ਦੇ ਲੇਵੇ ਨੂੰ ਥਣ ਵੀ ਚੰਗਾ ਲੱਗਿਆ, ਬਾਕੀ ਤੁਰਦੀ ਦਾ ਹਾਂ ਮੂੰਹ ਦੀ ਬਹੁਤ ਸੋਹਣੀ ਹੈ ਹੈਨਾ।
ਫੇਸ ਦੇਖ ਰਮਣ ਪਹਿਲਾਂ ਤਾਂ, ਖੜ ਜਾ ਪੁੱਤ, ਖੜ ਜਾ।
ਇਹ ਆ ਦੇਖੀ, ਲੈ ਇਹ ਆ ਦੇਖੋ, ਹੁਣ ਹੁਣ ਦੇਖੋ ਤੁਸੀਂ। ਠੀਕ ਹੈ, ਲੈ ਕਰਾਂ ਤੋਰ ਕਰਾਂ ਇੱਧਰਲੇ ਪਾਸੇ ਨੂੰ ਲਿਆ, ਇਹ ਲੇਵਾ ਦਿਖਾ ਦਈਏ ਹੁਣ ਆਪਾਂ। ਦਿਨ ਹਜੇ ਕਿੰਨੇ ਪਏ ਆ?
ਇਹਦੇ ਦਸ ਦਿਨ ਬਾਕੀ ਰਮਨ, ਹਲੇ ਤਾਂ ਗੂੰਦ ਹੀ ਆਉਂਦੀ ਬੱਚੀ ਦੇ ਬਾਈ ਜਮਾ।
ਲੈ ਵੀ ਦਸ ਦਿਨਾਂ ਨੂੰ ਤਾਂ ਜੇ। ਅੱਛਾ ਲੈ, ਲੇਵਾ ਹੁਣ ਵੀ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਹੈ ਯਾਰ, ਹਜੇ ਤਾਂ ਇਹਨੇ ਲੂਈ ਲਾਈ ਝਾੜੀ ਨਹੀਂ ਯਾਰ।
ਹਾਂਜੀ ਹਾਂ, ਮੈਂ ਕਿਹਾ ਬਾਈ ਲੜ ਲੜ ਕੇ ਸੁਣਾ ਬੱਚੀ ਨੇ, ਨਹੀਂ ਖੁੱਲੀ ਰਹੀ ਕਰਕੇ ਚੌੜ ਕਰਦੀ ਹੈ ਇਹ।
ਇਹ ਆ ਦੇਖੋ, ਉਹ ਦੇਖ ਕਰ ਲੈਣ ਦੇ ਫਿਰ, ਕੋਈ ਗੱਲ ਨਹੀਂ।
ਹਾਂਜੀ ਹਾਂ,
ਇਹ ਲੈ ਸੋਹਣ ਜਿੰਦ ਜਾਣ ਵਾਲੀ ਬਹਿੜ ਹੈ।
ਹਾਂਜੀ ਹਾਂ ਬਾਈ।
ਇਹਦਾ ਫਿਰ ਰੇਟ ਮਤਲਬ?
ਇਹਦਾ ਰੇਟ ਆਇਆ ਰਮਨ, ਜੇ ਤਾਂ ਵੱਡੇ ਫਾਰਮਾਂ 'ਚ ਹੋਵੇ ਮੰਨ ਲਾ ਡੇਢ ਕਰ ਦੂ ਅਗਲਾ, ਇੱਕ ਸੱਠ ਕਰ ਦੂ, ਇੱਕ ਸੱਤਰ ਕਰ ਦੂਗਾ, ਪਰ ਆਪਾਂ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਬੱਚੀ ਦੇ ਦਿਆਂਗੇ ਬਾਈ, ਚਾਲੀ ਹਜ਼ਾਰ ਦੀ।
ਅੱਛਾ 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 ਅੱਛਾ, ਇੱਕ ਲੱਖ ਤੇ ਚਾਲੀ ਹਜ਼ਾਰ।
ਹਾਂਜੀ ਵੀਰੇ, ਹੋਰ ਵੀ ਮਾਨਤਾਨ ਕਰਾਂਗੇ ਬਾਈ।
ਠੀਕ ਹੈ, ਬੰਨੋ ਕਰੇਗਾ।
ਹਾਂਜੀ ਹਾਂ ਬਾਈ ਜ਼ਰੂਰ।
ਠੀਕ ਹੈ, ਬਾਕੀ ਮਿੱਤਰੋ
ਪਰ ਜਿਹੜਾ ਬੰਦਾ ਮੰਨ ਲਾ ਫਾਰਮ 'ਚ ਲੈ ਕੇ ਆਉਂਦਾ ਬੱਚੀ, ਭਾਵੇਂ ਪੰਜ ਸਾਲ 'ਚ ਹੋ ਕੇ ਵੇਚ ਲੇ ਬਾਈ, ਜਿੰਦ ਜਾਨ ਵਾਲੀ ਹੈ।
ਠੀਕ ਹੈ, ਸਹੀ ਗੱਲ ਹੈ। ਇਹ ਇਹ ਲੰਮੀ ਤੋਰ ਕਰ ਆਪਾਂ ਲੇਵਾ ਇੱਕ ਨੂੰ ਦਿਖਾ ਦਈਏ।
ਬੜੀ ਲੰਮੀ ਤੋਰ ਦੇਣਾ ਰਮਨ,
ਲੇਵਾ ਤਾਂ ਜਮਾ ਐਨ ਗੋਲ ਪਿਆ ਜਮਾ।
ਚੌੜ ਵਾਲੀ ਕਰਦੀ ਹੈ ਜੀ।
ਠੀਕ ਹੈ, ਇੱਕ ਰੇਤੇ ਕਨੀ ਨੂੰ ਜਾਂਦੀਆਂ ਹਨਾ।
ਹਾਂ ਹਾਂ ਬਾਈ,
ਹਾਂ ਠੀਕ ਹੈ ਗੱਲ। ਨਹੀਂ ਸੋਹਣੇ ਥਣ ਲੇਵੇ ਵਾਲੀ ਆ ਗਈ। ਤੇ ਆਹ ਦੇਖੋ, ਲਿਆ ਕਰਾਂ ਬੱਬੂ ਫਿਰ ਕਰ ਟਾਟਾ ਬਟਾ ਰੇਟ ਬੱਬੂ ਇਹਦਾ ਜਮਾ ਫਿਕਸ।
ਹਲੇ ਤਾਂ ਸਟਾਰਟ ਹੋਣ ਲੱਗੇ ਰਮਨ ਬੱਚੀ। ਹੋਰ ਵੀ ਦੋ ਹਜ਼ਾਰ ਛੋੜ ਕਰਦੇ ਆ ਬਾਈ, ਹੋਰ ਦੱਸ।
ਠੀਕ ਆ, ਫਿਰ ਆ ਜਾ ਕਰਾਂ। ਮੈਂ ਤਾਂ ਇੱਕ ਹਾਂ ਸ਼ਬਦ ਕਹਿ ਕੇ ਨਾ ਤੇ ਅਗਲੇ ਦਾ ਦੋ ਹਜ਼ਾਰ ਰੁਪਏ ਛਡਾ ਲਈਦਾ ਹੁੰਦਾ। ਠੀਕ ਆ, ਆਪਣਾ ਜ਼ੋਰ ਲੱਗਦਾ ਨਹੀਂ। ਆ ਜਾ ਲੈ, ਇਹਦਾ ਯਾਰ ਤੇਰੀ ਵਾਲੀ ਗੱਲ ਆ ਹਨਾ ਉਹ।
ਨਹੀਂ ਨਹੀਂ ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ ਮੋੜਦੇ ਨਹੀਂ ਬਾਈ ਯਾਰ। ਹਾਂ ਬਾਈ ਹਾਂ, ਚੌੜ ਕਰਦੀ ਹੈ ਜੀ।
ਲੈ ਉਹ ਦੇਖੀ ਜਿਵੇਂ ਹੁਣ ਆਹ ਬਹਿੜ ਆ ਗਈ ਯਾਰ, ਇਹਦਾ ਯਾਰ ਤੇਰੀ ਬਹਿੜ ਮੈਨੂੰ ਐਂ ਦੱਸ ਵੀ ਕੱਚੀ ਵਾਲੀ ਪਈ ਐ।
ਹਾਂਜੀ ਰਮਨ ਬਾਈ, ਇਹਦਾ ਕੱਚੀ ਹੈ ਰਮਨ ਵਾਲੇ ਸਾਹਮਣੇ ਪੂਵੇ ਦਸ ਪੰਦਰਾਂ ਦਿਨ ਤਾਂ।
ਅੱਛਾ,
ਹਾਂ, ਵੀਹ ਦਿਨ ਲੱਗ ਜਾਣਾ, ਮਤਲਬ ਪੰਦਰਾਂ ਦਸ ਦਿਨ, ਦਸ ਦਿਨ ਤਿਆਰ ਹੋ ਜੂ ਬੱਚੀ।
ਤਿਆਰ ਜੇ ਹੋਣ ਲੱਗ ਜੂ, ਉਹ ਪੱਕਾ ਨਹੀਂ ਆਪਾਂ ਕਹਿ ਸਕਦੇ ਕਿ ਨਹੀਂ।
ਹਾਂਜੀ ਹਾਂ ਬਾਈ, ਲਾਉਣ ਲੱਗ ਗਈ। ਹਾਂ ਬਾਈ, ਹਾਂ ਹਾਂ ਆ ਹਾਂਜੀ ਬਾਈ।
ਠੀਕ ਹੈ, ਇਹਦਾ ਇੱਕ ਸਿੰਗ ਜਾ ਹਨਾ ਓਏ।
ਇਹ ਇੱਕ ਸਿੰਗ ਹੈਗਾ, ਇਹ ਵੀ ਬਣ ਜੂ ਰਮਣ, ਇਹ ਤਾਂ ਮਾੜਾ ਜਿਹਾ ਰਹਿ ਜੂ ਬਾਈ, ਇਹ ਅੱਜ ਟਾਈਮ ਨਹੀਂ ਲੱਗਿਆ।
ਠੀਕ ਹੈ, ਠੀਕ ਹੈ ਬੱਬੂ, ਮੈਨੂੰ ਐਂ ਦੱਸ ਜਿਵੇਂ ਉਹ ਬਰੀਡ ਬਰੂਡ ਦੇ ਹਿਸਾਬ ਨਾਲ ਉਹ ਠੀਕ ਲੱਗਦੀ ਮੈਨੂੰ, ਤੇ ਮੈਨੂੰ ਐਂ ਦੱਸ ਵੀ ਤੇਰੇ ਆਸ ਮੁਤਾਬਕ ਕਿੰਨਾ ਕੁ ਦੁੱਧ ਪਾ ਸਕਦੀ ਹੈ ਵੀ ਸਾਂਭ ਲੂਗਾ?
ਹਾਂ ਬਾਈ, ਚਮਕ ਰੌਂਕ ਵਾਲੀ ਹੈ, ਬੈਠਵੀਂ ਬੱਚੀ ਝੋਲੀ ਵਾਲੀ ਹੈ ਜੀ। ਦੁੱਧ ਵੀਹ ਕਿਲੋ ਦੇ ਓਟ ਤੇ ਭੇਜ ਦੂੰ ਬਾਈ, ਜੇ ਕੋਈ ਬੰਦਾ ਸਾਂਭ ਲੂਗਾ ਤਾਂ। ਹਾਂ, ਕੋਈ ਜ਼ਿੰਮੇਵਾਰੀ ਦੇ ਜੇ ਇੱਕ ਰੁਪਈਆ ਨਾ ਦੇਵੇ, ਸਵਾ ਕੇ ਚੋ ਕੇ ਫੇਰ ਪੈਸੇ ਭੇਜ ਦਿਓ।
ਅੱਛਾ ਠੀਕ ਹੈ, ਮਤਲਬ ਅਠਾਰਾਂ ਤੋਂ ਵੀਹ ਹਨਾ।
ਹਾਂਜੀ ਬਾਈ, ਖੁੱਲਾ ਵੀਰੇ, ਖੁੱਲਾ ਜਮਾ। ਹਾਂਜੀ ਬਾਈ, ਤੋਰ ਦੇਣਾ ਬਾਈ।
ਤੋਰੀ ਫਿਰ ਆਪਾਂ ਤੋਰ ਕੇ ਚੱਲ ਦਿਖਾ ਦਿੰਦੇ ਆ, ਕਈ ਵਾਰੀ ਕਿਸੇ ਦੇ ਫਿੱਟ ਆ ਜਾਂਦੀ ਹੁੰਦੀ ਹੈ, ਲੰਮੀ ਲੰਮੀ ਬਹੁਤ ਆ ਮਿੱਤਰੋ। ਤੁਹਾਨੂੰ ਮੈਂ ਦੱਸਾਂ ਗੱਲ, ਜਾਇਜ਼ ਜਾਂ ਜੇ ਕਿਸੇ ਨੇ ਭਾਅ ਲਾਉਣਾ ਹੁੰਦਾ ਹਨਾ, ਤੇ ਮੈਨੂੰ ਐ ਲੱਗਦਾ ਵੀ ਉਹਦੇ ਵਾਸਤੇ ਇੱਕ ਚੰਗੀ ਆਫਰ ਵਾਲਾ ਕੰਮ ਹੀ ਹੈਗਾ। ਹੈ ਇੱਧਰ ਹੀ ਲੈ ਕੇ ਚੱਲ ਬੱਬੂ।
ਲੈ ਜਾਣਾ ਬਾਈ।
ਇਹ ਆ ਦੇਖੋ ਮੱਥੇ 'ਚ ਟਿੱਕਾ ਟੁੱਕਾ ਹੂੰ ਤਾਂ, ਤੇ ਥਣ ਲੇਵੇ ਦੀ ਜਮਾ ਬਈ ਇੱਕ ਨੰਬਰ ਆ, ਥਣਾ ਥੁਣਾ ਦੀ ਸਾਫ ਜਮਾ।
ਹਾਂਜੀ ਹਾਂ ਬਾਈ, ਜ਼ਿੰਮੇਵਾਰੀ ਥਣਾ ਦੀ ਕੋਈ ਕਹਾਣੀ ਆਪਣੀ ਬਾਈ ਗਲਤ ਨਿਕਲੂ।
ਠੀਕ ਹੈ। ਇਹ ਆ ਦੇਖੋ ਲੈ ਆ ਆ ਲੰਮੀ ਬਹਿੜ ਦੇਖੋ ਬੱਬੂ। ਆ ਕਰਾਂ ਫਿਰ ਇਹਦਾ ਟਾਟਾ ਬਾਟਾ ਨਿਬੇੜ ਕੇ ਕੰਮ ਕਰਾਂ, ਤੂੰ ਵੀ ਨਾ ਦਸ ਦਿਨ ਸਾਹਮਣੇ ਉਹੋ ਜਿਹੇ ਹਿਸਾਬ ਨਾਲ ਨਾ ਰੇਟ ਕਰੀ।
ਰਮਣਾ ਆ ਬਾਈ, ਤਿਆਰ ਹੋ ਕੇ ਤਾਂ ਬੱਚੀ ਵੀ ਸੱਤਰ ਦੀ, ਸਤਾਹਠ, ਅਠਾਹਠ ਦੀ, ਪੈਂਹਠ ਤੋਂ ਉੱਪਰ ਉੱਪਰ ਵਿਕ ਜੂਗੀ।
ਠੀਕ ਹੈ।
ਹਾਂਜੀ, ਪਰ ਜੇ ਕੋਈ ਸਾਹਮਣੇ ਵਾਲਾ ਬੰਦਾ ਲੈ ਕੇ ਆਉਂਦਾ ਬੱਚੀ ਆਪਾਂ ਸੱਠ ਹਜ਼ਾਰ ਦੀ ਦੇ ਦਿਆਂਗੇ ਬਾਈ।
ਹਾਂ, ਅੱਛਾ ਸੱਠ ਹਜ਼ਾਰ ਦੀ।
ਹਾਂਜੀ ਵੀਰੇ ਹਾਂ,
ਠੀਕ ਆ। ਲੈ ਵੀ ਮਿੱਤਰੋ, ਮੈਂ ਤੁਹਾਨੂੰ ਦੱਸਾਂ ਗੱਲ, ਆਹ ਗਾਂ ਦਾ ਤੁਸੀਂ ਕਮੈਂਟ ਕਰਕੇ ਦੱਸਣਾ ਜ਼ਰੂਰ ਵੀ ਉਧਰੋਂ ਡਾਕਟਰ ਵੀ ਖੜਾ ਹੈਗਾ ਕੋਲੇ, ਤੇ ਨਹੀਂ ਉਹਦੇ ਨਾਲ ਵੀ ਗੱਲ ਕਰਵਾਉਂਦੇ, ਉਹ ਬਿਜੀ ਹੈ। ਤੇ ਸੱਠ ਹਜ਼ਾਰ ਚੋਂ ਮਾਨ ਤਾਨ ਕੋਈ ਮਾੜਾ ਮੋਟਾ ਕਿੰਨਾ?
ਜ਼ਰੂਰ ਕਰਾਂਗੇ ਬਾਈ, ਦੋ ਹਜ਼ਾਰ ਹੋਰ ਛੱਡ ਦੂੰ।
ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ ਦੀ।
ਹਾਂਜੀ ਵੀਰੇ ਹਾਂਜੀ ਹਾਂਜੀ ਬਾਈ।
ਠੀਕ ਆ। ਆ ਫਿਰ ਕਰਾਂ ਅੰਦਰ ਚੱਲ ਗਏ। ਅੱਛਾ ਬੱਬੂ, ਜਿਵੇਂ ਹੁਣ ਅੰਦਰਲੇ ਪਾਸੇ ਆਪਣੇ ਆਹ ਬਹਿੜ ਆ ਗਈ ਇੱਕ ਹੈ, ਮੈਨੂੰ ਐਂ ਦੱਸ ਜਿਵੇਂ ਆਹ ਕਿੰਨਵਾਂ ਸੂਆ ਬਹਿੜ ਹੈ?
ਹਾਂਜੀ ਰਮਨ ਬਾਈ, ਇਹਦਾ ਰਮਨ ਸੂਆ ਦੂਜਾ ਬਾਈ, ਲੱਗਦੀ ਤੀਜੇ ਵਾਲੇ ਛਿੱਕ ਤੇ ਚੱਕਦੀ ਆਪਾਂ ਮੂੰਹ ਪੱਟ ਕੇ ਦਿਖਾਵਾਂਗੇ ਇਹਦਾ।
ਲੱਗਦੀ ਤੀਜੇ ਆ, ਭਲਾ ਤੀਜੇ ਮੰਨ ਲੈ ਕੋਈ।
ਹਾਂ ਬਾਈ ਹਾਂ, ਇਹ ਥੋੜੀ ਮੰਨ ਲਾ ਕਮਜ਼ੋਰ ਕਰੋ ਆਈ ਬੱਚੀ ਬਾਈ।
ਅੱਛਾ
ਹਾਂ, ਦੁੱਧ ਦੇ ਥੱਲੇ ਹੁਣ ਮੈਨੂੰ ਲੱਗਦਾ ਵੀ ਚੌਵੀ ਪੱਚੀ ਕਿਲੋ ਚਵਾ ਕੇ ਦੇ ਦੂ ਦੋ ਟਾਈਮ।
ਵੀ ਵੀਹ ਕਿਲੋ ਚਵਾ ਦੇਗਾ।
ਵੀਰ ਜੀ ਬਾਈ ਕਿਲੋ ਦੇ ਝੱਗ ਮਾਰ ਕੇ ਡੱਬੇ ਪਰੇ ਕਰਕੇ ਝੱਗ ਫੇਰ ਮਾਰ ਲਿਓ।
ਠੀਕ ਹੈ,
ਹਾਂ, ਝੱਗ ਸਮੇਤ ਭਾਵੇਂ ਪੱਚੀ ਦੇ ਭਰ ਲਿਓ।
ਠੀਕ ਹੈ।
ਹਾਂ ਬਾਈ ਹਾਂ,
ਚੱਲ ਮੈਨੂੰ ਐਂ ਦੱਸ ਦੇ ਵੀ ਇਹ ਆਪਾਂ ਚੱਲ ਮਗਰ ਬੱਚਾ ਕਿ ਬੱਚੀ ਦੇ?
ਬੱਚਾ ਵੀਰੇ ਮਗਰ।
ਅੱਛਾ, ਵੀਹ ਕਿਲੋ ਬਾਈ ਕਿਲੋ ਦੁੱਧ ਮਿੱਤਰੋ ਤਿਆਰ ਆ, ਤੋੜ ਕੇ ਦਿਖਾ ਦਗੇ। ਲੈ ਵੀ ਇਹ ਰੇਟ ਜਿਹੜਾ ਹੈਗਾ ਇਹਦਾ ਪਤਾ ਕਰਾਂਗੇ। ਆਹ ਦੇਖੋ ਤੁਸੀਂ ਲੇਵੇ ਵਾਲੇ ਪਾਸਿਓਂ, ਠੀਕ ਹੈ, ਥਣ ਵੀ ਜਿਹੜਾ ਹੈਗਾ ਚੰਗਾ ਹੈਗਾ ਹੈ।
ਇਹਦੇ ਦੰਦ ਵੀ ਪੱਟ ਕੇ ਦਿਖਾਣੇ ਰਮਨ, ਇਹ ਦੰਦ ਪੱਟ ਕੇ ਦਿਖਾ ਦੇਣੇ ਬਾਈ।
ਮੈਂ ਕਹਿੰਦਾ ਚਾਨਣ ਚ ਲਿਆ ਫਿਰ।
ਆ ਦੇਖ, ਆ ਦੇਖ ਲੈ ਬਾਈ, ਆ ਦੇਖ ਛਿੱਕ ਦੇ ਕੱਢਦੀ ਵਾਲੀ, ਆ ਦੇਖ ਛਿੱਕ ਦਾ ਚੱਕਦੀ ਹੈ।
ਹਾਂ ਓਏ, ਇਹ ਠੀਕ ਹੈ ਗੱਲ, ਹਾਂ ਠੀਕ ਹੈ ਯਾਰ।
ਉਹ ਗੱਲ ਨਹੀਂ ਬਾਈ, ਜਿਹੜੇ ਸਮਾਨ ਮਿਲੂ ਉੱਥੇ ਰਹਿਣ ਵਾਲੀ ਮਿਲੂਗਾ।
ਮੈਨੂੰ ਐ ਦੱਸ ਫਿਰ ਟਾਟਾ ਬਾਟਾ ਇਹਦਾ?
ਟਾਟਾ ਬਾਟਾ ਰਮਨ ਇਹਦਾ ਰੇਟ ਆਇਆ ਮੰਨ ਲਾ ਇੱਕ ਵੀਹ ਕਰਾ ਲਾ, ਇੱਕ ਪੱਚੀ ਕਰਾ ਲਾ, ਉਹਦਾ ਕੋਈ ਫਾਇਦਾ ਨਹੀਂ।
ਨਾ ਨਾ ਥੱਲੇ ਆ ਨੱਬੇ ਦੀ।
ਆਪਾਂ ਨੱਬੇ ਹਜ਼ਾਰ ਦੀ ਬੱਚੀ ਦੇ ਦਿਆਂ ਬਾਈ। ਹਾਂਜੀ ਬਾਈ, ਹੋਰ ਵੀ ਦੋ ਹਜ਼ਾਰ ਛੋੜ ਕਰ ਦਾਂਗੇ ਜੋ ਆਊ ਤਾਂ ਬਾਈ।
ਠੀਕ ਹੈ,
ਇੱਧਰ ਮੰਨ ਲਾ ਬਾਈ ਕਹਿ ਦੇ ਬਾਈ, ਕੋਈ ਗੱਲ ਨਹੀਂ, ਬਸ ਘੱਟ ਵੱਧ ਨਾ ਕਿਉਂ ਆ ਕੇ ਫਿਰ।
ਫਿਰ ਪਚਾਸੀ ਦੀ ਕਹਿ ਦਈਏ, ਪਚਾਸੀ ਦੀ। ਠੀਕ ਹੈ। ਲੈ ਵੀ ਆਹ ਪਚਾਸੀ ਹਜ਼ਾਰ ਦੀ ਤੁਹਾਨੂੰ ਆਹ ਮਿਲ ਜੂਗੀ। ਤੇ ਆਹ ਕਰਾਂ ਇੱਕ ਆਹ ਖੜੀ ਆ ਬਈ, ਕਿ ਦਿੱਤੀ ਹੈ ਕਿਸੇ ਨੂੰ, ਵੇਚੀ ਹੈ?
ਨਹੀਂ ਇਹਦਾ ਮੰਨ ਲਾ ਬਾਈ ਸੌਦਾ ਤਾਂ ਹੋ ਗਿਆ ਸੀਗਾ, ਉਧਾਰ ਕਰਦੇ ਸੀਗੇ ਬਾਹਠ ਹਜ਼ਾਰ ਦਾ ਦੁੱਧ ਪੰਦਰਾਂ ਕਿਲੋ ਦੋ ਟਾਈਮ ਚੋਲੇ, ਮਗਰ ਬੱਚੇ ਬਾਈ, ਠੰਡੀ ਸੀ ਲੈ।
ਅੱਛਾ ਬਾਹਠ ਬਾਹਠ ਹਜ਼ਾਰ ਦਾ।
ਹਾਂ ਹਾਂਜੀ ਬਾਈ ਹਾਂ, ਹੁਣ ਤਾਂ ਚੋਤੀ ਬਾਈ।
ਅੱਛਾ ਚੌਥੀ, ਚੱਲ ਕਈ ਵਾਰੀ ਕੋਈ ਆ ਜਾਂਦਾ ਹੁੰਦਾ, ਸੱਠ ਦੀ ਕਹਿ ਦਿੰਦੇ ਆ ਫਿਰ।
ਹਾਂ ਹੁਣ ਚੋਤੀ ਬਾਈ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਹੀ ਨਹੀਂ।
ਹੈਂ, ਇਹ ਆ ਦਿਓ। ਠੀਕ ਹੈ।
ਪਰ ਐਂ ਹੈ ਵੀ ਘਰ ਤੱਕ ਦੀ ਬੰਦੇ ਜ਼ਿੰਮੇਵਾਰੀ ਹੋਊਗੀ, ਹੱਲ ਜੇ ਚੱਲ ਜੇ ਛਰਲਾ ਭੂਰ ਹੋਵੇ ਬਾਈ, ਆਪਾਂ ਜ਼ਿੰਮੇਦਾਰ ਆ, ਦੇਣਦਾਰ, ਧੁਰ ਤੱਕ ਦਾ ਕਿਰਾਇਆ ਮੋੜ ਦੇਂਗੇ ਬੰਦੇ ਦਾ।
ਹਾਂ ਹਾਂ ਠੀਕ ਹੈ।
ਹਾਂਜੀ ਬਾਈ,
ਜੇ ਤਾਂ ਕੋਈ ਜਾਣ ਪਛਾਣ ਚੋਂ ਨਿਕਲਿਆ ਆ ਫਿਰ ਤਾਂ ਭਲਾ ਘਰੇ ਜਾ ਕੇ ਪੈਸੇ ਦੇ ਦੇ।
ਬਿਲ ਪੰਦਰਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਬਾਈ, ਪੰਦਰਾਂ ਦਿਨਾਂ ਨੂੰ।
ਅੱਛਾ ਠੀਕ ਹੈ।
ਹਾਂਜੀ ਬਾਈ,
ਮਾੜੀ ਜੀ ਖੋਲੀ ਹੋਈ ਪ੍ਰਧਾਨ, ਕੋਈ ਗੱਲ ਨਹੀਂ, ਆਉਣ ਦੇ ਕਰਾਂ, ਕੁਛ ਨਹੀਂ ਹੁੰਦਾ।
ਚੋਈ ਹੋਈ ਰਮਨ ਬਾਈ, ਤੋਰ ਦੇ ਬਾਈ।
ਇਹ ਆਪਾਂ ਤੁਹਾਨੂੰ ਆਹ ਬਹਿੜ ਦਿਖਾਉਣੇ ਆ, ਚੋਈ ਹੋਈ ਆ ਬਾਈ ਕਹਿੰਦਾ, ਤੇ ਪੰਦਰਾਂ ਕਿਲੋ ਦੁੱਧ, ਲੀਟਰ ਦੁੱਧ ਤੁਸੀਂ ਤੋਲ ਕੇ ਇੱਥੇ ਲਿਜਾ ਸਕਦੇ ਹੋ।
ਆਪ ਸਾਈ ਵਾਲਾ, ਮਗਰ ਬੱਚੀ ਜਰਸੀ ਹੈ ਬਾਈ।
ਹਾਂ ਠੀਕ ਆ।
ਹਾਂਜੀ
ਇਹ ਆ ਲੋ, ਠੀਕ ਹੈ।
ਇਹਦੀ ਆਪਾਂ ਬਿਨਾਂ ਚੋਈ ਦੀ ਰਮਣ ਵੀਡੀਓ ਪਾ ਦੂੰ ਤੈਨੂੰ, ਉਹ ਪਾ ਦੀ ਭਾਉਂਦੇ ਬੱਚੇ ਦੇ।
ਅੱਛਾ, ਠੀਕ ਹੈ।
ਹਾਂਜੀ ਬਾਈ।
ਇਹ ਲਿਆ ਕਰਾਂ ਇੱਧਰ, ਉੱਤੋਂ ਚੌੜੀ ਚੌੜੀ ਬਹੁਤ ਆ। ਠੀਕ ਆ, ਆ ਕਰਾਂ ਬੰਨਦੇ ਕਰਾਂ ਬੱਬੂ, ਬਾਹਰ ਆ ਕਰਾਂ। ਨੰਬਰ ਆਪਾਂ ਦਿਖਾ ਦਈਏ ਇੱਧਰ ਭਰਾਵਾਂ ਨੂੰ। ਮੈਨੂੰ ਐ ਦੱਸ ਵੀ ਇਹ ਆਪਣੇ ਦੋਨੇ ਨੰਬਰ ਆਹੀ ਹੈ ਨਾ ਕਿ ਨਹੀਂ?
ਹਾਂਜੀ ਬਾਈ, ਹਾਂਜੀ ਹਾਂ। ਨੰਬਰ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ ਇਹਦਾ WhatsApp number ਹੈ ਜੀ।
ਹਾਂ,
ਉਨਾਸੀ ਅੱਠ ਸੌ ਉਨਾਨਵੇਂ ਦਸ ਛੇ ਸੌ ਅਠਾਹਠ ਵੀਰੇ ਕਾਲ ਵਾਸਤੇ ਜੀ।
ਠੀਕ ਆ।
ਹਾਂਜੀ।